ਲਓ ਜੀ, ਪਿੰਡ ਫਤਿਹਗੜ੍ਹ ਚਟੌਲੀ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਹ ਇੱਕ ਖੁੱਲ੍ਹਾ ਗਰਾਊਂਡ ਹੈ ਤੇ ਕਿਤੇ ਗੋਹਾ ਪਿਆ ਹੈ, ਝਾੜੀਆਂ ਵੀ ਹੈ, ਆਂਗਣਵਾੜੀ ਵੀ ਹੈ ਇੱਥੇ। ਪੰਚਾਇਤ ਜੋ ਸਰਪੰਚ ਨੇ ਉਹਨਾਂ ਦੇ ਨਾਲ ਪੰਚਾਇਤ ਹੈ ਤੇ ਸਾਰਾ ਪਿੰਡ ਵੀ ਉਹਨਾਂ ਦੇ ਨਾਲ ਹੈ। ਇੱਥੇ ਇਹ ਗਰਾਊਂਡ ਬਣਾਉਣਾ ਚਾਹੁੰਦੇ ਨੇ ਅਤੇ ਜਿੰਮ ਵੀ ਖੋਲ੍ਹਣਾ ਚਾਹੁੰਦੇ ਨੇ, ਜੋ ਆਉਣ ਵਾਲੀ ਆਪਣੀ ਜਨਰੇਸ਼ਨ ਹੈ, ਬੱਚੇ ਹੈ, ਉਹਨਾਂ ਨੂੰ ਇਹ ਸਹੂਲਤਾਂ ਮਿਲ ਸਕਣ। ਤੇ ਆਓ ਆਪਾਂ ਹੁਣ ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਸੰਤੋਸ਼ ਕੁਮਾਰੀ।
ਪਿੰਡ ਕਿਹੜਾ ਇਹ?
ਫਤਿਹਗੜ੍ਹ ਚਟੌਲੀ।
ਤੁਹਾਡਾ ਕੀ ਅਹੁਦਾ ਹੈ?
ਸਰਪੰਚ।
ਤੁਸੀਂ ਸਰਪੰਚ ਹੋ?
ਹਾਂਜੀ। ਇਹ ਜੀ ਸ਼ਾਮਲਾਟ ਦੀ ਜ਼ਮੀਨ ਹੈ ਜੀ। ਇਹਦੇ ਵਿੱਚ ਕਾਫੀ ਜੜੀਆਂ ਬੂਟੀਆਂ, ਘਾਹ ਜੰਮਿਆ ਹੋਇਆ ਹੈ ਜੀ। ਉਹਦੇ ਕਰਕੇ ਅਸੀਂ ਸਾਫ਼ ਸਫਾਈਆ ਪਿੰਡ ਦੇ ਕਹਿਣ ਤੇ ਕਰਵਾਉਣਾ ਚਾਹੁੰਦੇ ਆ।
ਸਾਰਾ ਪਿੰਡ ਨਾਲ ਹੈ ਤੁਹਾਡੇ?
ਹਾਂਜੀ, ਨਾਲ ਹੈ ਜੀ ਸਾਡੇ।
ਪੰਚਾਇਤ?
ਹਾਂਜੀ।
ਪੰਚਾਇਤ ਵੀ ਨਾਲ ਹੈ ਤੁਹਾਡੇ?
ਹਾਂਜੀ।
ਕੀ ਬਣਾਉਣਾ ਚਾਹੁੰਦੇ ਹੋ ਤੁਸੀਂ ਇੱਥੇ?
ਅਸੀਂ ਇੱਥੇ ਸਾਫ਼ ਸਫਾਈਆ ਕਰਕੇ ਗਰਾਊਂਡ ਬਣਾਉਣਾ ਚਾਹੁੰਦੇ ਆ।
ਉਹਦਾ ਗਰਾਊਂਡ ਦਾ ਕੀ ਫਾਇਦਾ ਹੋਊਗਾ?
ਬੱਚੇ ਨਸ਼ਿਆਂ ਤੋਂ ਹਟਣਗੇ, ਬਾਕੀ ਐ ਵੀ ਖੇਲਣ ਕੁੱਦਣ ਲਈ ਵਧੀਆ ਚੀਜ਼ ਆ।
ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਜੀ।
ਹਾਂਜੀ।
ਤੁਹਾਡਾ ਇਹ ਪਿੰਡ ਦੇ ਨਾਲ ਕੀ ਰਿਲੇਸ਼ਨ ਹੈ?
ਅਸੀਂ ਪਿੰਡ ਦੇ ਨਾਗਰਿਕ ਹਾਂ ਜੀ। ਮੇਰੇ ਮਿਸਿਸ ਹੈ ਜਿਹੜੇ, ਉਹ ਇਸ ਪਿੰਡ ਵਿੱਚ ਸਰਪੰਚ ਚੁਣੇ ਗਏ ਲੋਕਾਂ ਵੱਲੋਂ ਜੀ।
ਜੀ।
ਹਾਂਜੀ। ਜਿਹੜੀ ਉਰੇ ਜਗ੍ਹਾ ਹੈ, ਇਹਦੇ ਉੱਪਰ ਅਸੀਂ ਬੱਚਿਆਂ ਦੇ ਖੇਡਣ ਲਈ ਇੱਕ ਗਰਾਊਂਡ ਬਣਾਉਣਾ ਚਾਹੁੰਦੇ ਪਿੰਡ ਵਾਲੇ ਸਾਰੇ ਰਲ ਕੇ। ਸੋ ਜਿਹੜਾ ਇਹ ਉਰੇ ਜਿੰਨਾ ਵੀ ਰੂੜੀ ਰਾੜੀ ਗੰਦ ਪਿਆ ਜੋ ਵੀ ਹੈਗਾ ਜੀ, ਇਹ ਸਾਰੇ ਪਿੰਡ ਵਾਲੇ ਚੁਕਾ ਰਹੇ ਆ ਅਸੀਂ। ਪੰਚਾਇਤ ਇਹਨਾਂ ਦਾ ਸਹਿਯੋਗ ਦੇ ਰਹੀ ਹੈ ਜੀ, ਤਾਂ ਕਿ ਇੱਥੇ ਜਿਹੜੇ ਬੱਚੇ ਖੇਡਣਗੇ, ਗਰਾਊਂਡ ਬਣ ਜਾਊਗਾ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ। ਅੱਜ ਕੱਲ੍ਹ ਨਸ਼ੇ ਤੇ ਬਹੁਤ ਬੱਚੇ ਲੱਗ ਰਹੇ ਆ। ਇੱਥੇ ਜੇ ਆਹ ਕੁਆੜ ਗੰਦ ਚੱਕ ਹੋਊਗਾ ਔਰ ਇਹ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ ਮੱਖੀ ਮੱਛਰਾਂ ਦੇ ਨਾਲ, ਉਹ ਵੀ ਦੂਰ ਰਹਿਣਗੀਆਂ ਜੀ, ਸਾਫ਼ ਰਹੂਗਾ।
ਇਹ ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਜੀ ਪੰਚਾਇਤ ਦੀ ਹੋਈ ਹੈ ਜੀ।
ਪੰਚਾਇਤ ਦੀ?
ਹਾਂਜੀ, ਜਿਵੇਂ ਕਿ ਆਹ ਦੇਖੋ ਜੀ, ਪੰਚਾਇਤ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਬਣਿਆ ਹੋਇਆ, ਇਹ ਪੰਚਾਇਤ ਦੀ ਜ਼ਮੀਨ ਵਿੱਚ ਬਣਿਆ ਵਾ, ਤਾਂ ਹੀ ਬਣਿਆ ਵਾ ਜੇ ਪੰਚਾਇਤ ਦੀ ਜ਼ਮੀਨ ਹੈ ਜੀ।
ਜੀ।
ਹਾਂਜੀ।
ਤੋ ਇੱਥੇ ਕੀ ਦਰਖਤ ਲੱਗੇ ਹੋਏ ਜਾਂ ਗੰਦ ਮੰਦ ਪਿਆ?
ਨਹੀਂ ਜੀ, ਦਰਖਤ ਨਹੀਂ ਹੈ, ਇਹ ਜਿਹੜੀਆਂ ਜੰਗਲੀ ਝਾੜੀਆਂ ਉੱਗ ਜਾਂਦੀਆਂ ਨੇ, ਉਹ ਹੈ ਜੀ, ਤੇ ਉਹੀ ਉਹਨਾਂ ਨੂੰ ਵੱਢਿਆ ਜਾਂਦਾ, ਵੱਢ ਰਹੇ ਸੀਗੇ ਪਿੰਡ ਵਾਲੇ। ਤੇ ਜਿਹੜੇ ਬੂਟੇ ਆ, ਜਿਹੜੇ ਵੀ ਕਹਿੰਦੇ ਵੀ ਬੂਟੇ ਵੱਢੇ ਗਏ, ਬੂਟਾ ਕੋਈ ਨਹੀਂ ਵੱਢਿਆ ਗਿਆ ਜੀ। ਆਹ ਦੇਖੋ ਜੀ, ਇਹ ਜਾਮਣ ਖੜੀ ਹੈ ਜੀ, ਇਹ ਜਾਮਣ ਨਹੀਂ ਕਿਸੇ ਨੇ ਵੱਢਤੀ ਜੀ। ਉਸ ਤੋਂ ਬਾਅਦ ਉਹ ਸਾਹਮਣੇ ਜਿਹੜਾ ਬੂਟਾ ਖੜਾ ਜੀ, ਉਹ ਛਾਵਾਂ ਵਾਲਾ ਬੂਟਾ, ਉਹ ਕਿਸੇ ਨੇ ਨਹੀਂ ਵੱਢਿਆ। ਉਦੋਂ ਬਾਅਦ ਇੱਕ ਉਹ ਨਿੰਮ ਖੜੀ ਹੈ ਜੀ, ਉਹ ਨਿੰਮ ਕਿਸੇ ਨੇ ਨਹੀਂ ਵੱਢੀ, ਕਿਉਂਕਿ ਇਹ ਜਿਹੜੇ ਨੇ ਇਹ ਬੂਟੇ ਆ ਜੀ। ਪਰ ਆਹ ਦੇਖੋ ਜਿਹੜੀਆਂ ਝਾੜੀਆਂ ਨੇ, ਆਹ ਦੇਖੋ, ਆਹ ਸਾਰੀ ਜੰਗਲੀ ਝਾੜੀ ਹੈ, ਆਹ ਜਿੰਨੀ ਹੈ ਜੀ, ਆਹ ਸਾਰੀ ਜੰਗਲੀ ਝਾੜੀ ਹੈ।
ਇਹ ਨਾ ਤਾਂ ਕਿਸੇ ਦੇ ਇਹਦੀ ਇਮਾਰਤੀ ਲੱਕੜੀ ਹੈ ਜੀ ਕੋਈ, ਨਾ ਕੁਝ ਹੋਰ ਹੈ, ਇਹ ਸਿਰਫ ਇੱਕ ਆਪਣੇ ਆਪ ਹੀ ਉੱਗੀ ਜਾਂਦੀਆਂ ਨੇ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਸਿੰਘ ਜੀ।
ਤੁਸੀਂ ਪੰਚਾਇਤ ਦੇ ਵਿੱਚੋਂ?
ਹਾਂਜੀ, ਪੰਚਾਇਤ ਮੈਂਬਰ ਹੈ ਜੀ। ਹਾਂਜੀ।
ਕੀ ਕਹਿਣਾ ਤੁਹਾਡਾ ਇਹ?
ਸਾਡਾ ਕਹਿਣਾ ਹੈ ਜੀ, ਇਹ ਜਿਹੜੀ ਸਫਾਈ ਕਰਦੇ ਆ, ਠੀਕ ਹੈ ਜੀ, ਸਫਾਈ ਹੋਣੀ ਚਾਹੀਦੀ ਹੈ ਜੀ। ਸਾਰੇ ਪਿੰਡ ਦਾ ਸਹਿਯੋਗ ਹੈ ਜੀ ਨਾਲ ਸਫਾਈ ਦੇ ਵਿੱਚ। ਬਾਕੀ ਬਹੁਤ ਆਲੇ ਦੁਆਲੇ ਬਹੁਤ ਜ਼ਿਆਦਾ ਗੰਦ ਹੈ ਜੀ, ਨਾਲ ਨਗਰ ਖੇੜਾ ਵੀ ਹੈ ਜੀ, ਉਰੇ ਗੁਰੂ ਘਰ ਵੀ ਜਾਂਦੇ ਆ ਜੀ, ਤੇ ਬਰਸਾਤ ਦੇ ਵਿੱਚ ਉਰੇ ਲੰਘਣ ਦੀ ਬੜੀ ਮੁਸ਼ਕਲ ਹੈ। ਜੋ ਨਾਲ ਸਹਿਯੋਗ, ਸਾਰੇ ਪਿੰਡ ਦਾ ਸਹਿਯੋਗ ਹੈ ਜੀ ਸਫਾਈ ਕਰਨ ਦੇ ਵਿੱਚ। ਬਾਕੀ ਜਿਹੜੇ ਬੂਟੇ ਜੀ, ਬੂਟਾ ਕੋਈ ਨਹੀਂ ਇੱਥੋਂ ਵੱਢਿਆ ਹੋਇਆ, ਜੋ ਆਮ ਝਾੜੀਆਂ ਹੈ ਜੀ, ਝਾੜੀਆਂ ਦੀ ਸਫਾਈ ਜ਼ਰੂਰ ਕਰਦੇ ਆ।
ਕੀ ਬਣਾਉਂਗੇ ਇੱਥੇ?
ਇੱਥੇ ਛੋਟੇ ਬੱਚਿਆਂ ਵਾਸਤੇ ਗਰਾਊਂਡ ਬਣਾਉਣਾ ਹੈ ਜੀ। ਬਾਕੀ ਕੁਛ ਪਤਾ ਲੱਗਿਆ ਵੀ ਹੋਰ ਜਗ੍ਹਾ ਗਰਾਊਂਡ ਬਣਾਉਣ ਵਾਸਤੇ ਛੋਟੇ ਬੱਚੇ ਕਿੱਥੇ ਜਾਊਂਗੇ ਜੀ ਦੂਰ, ਲਾਈਨ ਦੇ ਨੇੜੇ ਕਹਿੰਦੇ ਜੀ ਗਰਾਊਂਡ ਬਣਾਉਣ ਵਾਸਤੇ, ਤਾਂ ਉੱਥੇ ਛੋਟੇ ਬੱਚੇ ਤਾਂ ਉਰੀ ਖੇਲ ਸਕਦੇ ਜੀ ਨੇੜੇ ਪਿੰਡ ਦੇ। ਜਿਹੜੇ ਨਾਲ ਦੇ ਘਰ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ ਉਹਦੀ ਗਰਾਊਂਡ ਦੀ ਜੀ। ਆਪਣਾ ਵੀ ਲਾਗ ਘਰ ਹੈ ਜੀ, ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈ, ਤਾਂ ਕੋਈ ਪ੍ਰੋਬਲਮ ਨਹੀਂ ਗਰਾਊਂਡ ਦੀ ਜੀ।
ਜੀ। ਤੋ ਇਹ ਕਿੱਡਾ ਕੁ ਵੱਡਾ ਗਰਾਊਂਡ ਹੈ, ਇਹ ਜਗ੍ਹਾ ਹੈ ਕਿੰਨੀ ਕੁ ਹੈ?
ਮੇਰੇ ਖਿਆਲ ਚ ਹੋਊਗੀ ਜੀ ਤਕਰੀਬਨ 4 ਕਿੱਲਿਆਂ ਦੇ ਨੇੜੇ ਤੇੜੇ ਹੋਊਗੀ ਜੀ।
ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਹੈ ਜੀ।
ਜੀ, ਤੁਸੀਂ ਪਿੰਡ ਦੇ ਪੰਚ ਹੋ?
ਹਾਂਜੀ, ਪੰਚ ਹਾਂ ਜੀ।
ਜੀ, ਤੋ ਇਹ ਜਿਹੜਾ ਕੰਮ ਕਰ ਰਹੇ ਹੋ ਤੁਸੀਂ, ਇਹਦੇ ਚ ਕੀ ਕੀ ਹੋਣ ਜਾ ਰਿਹਾ?
ਇਹ ਮਾ ਜੀ ਪਹਿਲਾਂ ਸਫਾਈ ਹੋ ਰਹੀ ਜੀ, ਢੇਰਾਂ ਦੀ ਚੱਕਰ ਜੀ।
ਹਾਂਜੀ।
ਪੰਚਾਇਤ ਦੀ ਜਗ੍ਹਾ ਜੀ ਇਹ।
ਜੀ।
ਜੇ ਜਦ ਬਾਰਿਸ਼ ਹੁੰਦੀ ਜੀ, ਸਾਰਾ ਗੰਦਾ ਪਾਣੀ ਪਿੰਡ ਦੇ ਵਿੱਚ ਵੜਦਾ ਜੀ ਇਹ।
ਜੀ।
ਠੀਕ ਹੈ, ਲੰਘਣਾ ਬੜਾ ਔਖਾ ਹੁੰਦਾ ਜੀ ਇੱਥੇ ਜੀ।
ਜੀ। ਤੋ ਇੱਥੇ ਆਪਣਾ ਗੋਹੇ ਦੇ ਢੇਰ ਵੀ ਲੱਗੇ ਹੋਏ ਨੇ?
ਹਾਂਜੀ, ਹਾਂਜੀ, ਗੋਹੇ ਦੇ ਜੀ।
ਜੀ। ਹੋਰ ਝਾੜੀਆਂ ਝੂੜੀਆਂ ਵੀ ਹੈਗੀਆਂ?
ਹਾਂ, ਝਾੜੀਆਂ ਵੱਢ ਰਹੇ ਜੀ ਨਾਲ ਨਾਲ।
ਵੱਢ ਰਹੇ ਹੈ?
ਹਾਂਜੀ।
ਇਹ ਕੋਈ ਰੋਕ ਵੀ ਰਿਹਾ ਤੁਹਾਨੂੰ?
ਹਾਂ, ਦੂਈ ਪੰਚਾਇਤ ਰੋਕ ਰਹੀ ਪੁਰਾਣੀ ਜੀ।
ਅੱਛਾ ਜੀ।
ਹਾਂਜੀ।
ਉਹ ਕੀ ਕਹਿੰਦੇ ਆ?
ਉਹ ਕਹਿੰਦੇ ਵੀ ਦਰਖਤ ਵੱਢਣੇ ਤੁਸੀਂ ਜੀ।
ਅੱਛਾ ਜੀ, ਦਰਖਤ ਹੈਗੇ ਇੱਥੇ?
ਨਾ, ਦਰਖਤ ਜਿਹੜੇ ਵੈਸੇ ਛੱਡੇ ਵੇ ਤਾਂ ਜੀ, ਝਾੜੇ ਵੱਢਣੇ ਕੱਲੇ।
ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਪੰਚ ਹੈ।
ਪੰਚ ਹੈ ਤੁਸੀਂ?
ਹਾਂਜੀ।
ਜੀ। ਤੋ ਇਹ ਕੀ ਮਤਲਬ ਕਿ ਕਰਨਾ ਚਾਹੁੰਦੇ ਤੁਸੀਂ?
ਮਤਲਬ ਕਿ ਜਿਹੜੀ ਅਸੀਂ ਉਰੇ ਸ਼ਾਮਲਾਟ ਹੈ, ਇਹਦੀ ਸਫਾਈ ਕਰਨਾ ਚਾਹੁੰਦੇ ਆ, ਜਿਹੜੇ ਕਚਰਾ ਕੂੜਾ ਪਿਆ ਇਹ ਚੱਕਣਾ ਚਾਹੁੰਦੇ ਆ।
ਜੀ।
ਮਤਲਬ ਕਿ ਬੱਚਿਆਂ ਦੇ ਖੇਲਣ ਵਾਸਤੇ ਗਰਾਊਂਡ ਬਣਾਉਣਾ ਚਾਹੁੰਦੇ ਆ, ਚੰਗੀਆਂ ਚੀਜ਼ਾਂ ਬਣਾਉਣ ਵਾਸਤੇ। ਜਿਹੜੇ ਉਰੇ ਦਰਖਤਾਂ ਸੀ ਕੋਈ ਨਹੀਂ ਕੱਟਿਆ, ਝਾੜੀਆਂ ਕੱਟੀਆਂ ਨੇ, ਬਾਕੀ ਚੀਜ਼ਾਂ ਉਸ ਤਰ੍ਹਾਂ ਹੀ ਖੜੀਆਂ ਨੇ।
ਜੀ। ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਕੌਰ।
ਤੁਸੀਂ ਪੰਚ ਹੈ ਪਿੰਡ ਦੇ?
ਹਾਂਜੀ।
ਜੀ। ਇਹ ਕੀ ਕਰ ਰਹੇ ਆ ਜਿਹੜਾ ਤੁਸੀਂ ਇੱਥੇ ਮਤਲਬ ਕਿ ਗਰਾਊਂਡ ਬਣਾ ਰਹੇ ਆ, ਕੀ ਕਰ ਰਹੇ?
ਹਾਂਜੀ, ਗਰਾਊਂਡ ਬੱਚਿਆਂ ਵਾਸਤੇ ਬਣਾ ਰਹੇ ਆ ਜੀ।
ਜੀ।
ਲੋਕ ਇਤਰਾਜ਼ ਕਰ ਰਹੇ ਆ ਵਿੱਚ ਹੀ ਵੀ ਉਰੇ ਕਰਨ ਨਹੀਂ ਦੇਣਾ ਜੀ।
ਜੀ।
ਕੂੜਾ ਕਰਕਟ ਲੋਕ ਸਿੱਟ ਰਹੇ ਆ ਜੀ ਬਹੁਤ। ਹਾਂਜੀ।
ਸੋ ਪਿੰਡ ਦੇ ਲੋਕ ਕਿੰਨੇ ਕੁ ਹੈ ਨਾਲ ਤੁਹਾਡੇ?
ਸਾਰੇ ਹੀ ਹੈ ਜੀ, ਸਾਡੇ ਘਰ ਥੋੜੇ ਹੀ ਘਰ ਹੈ ਜੀ ਜਿਹੜੇ ਸਾਡੇ ਘਰ ਵਿਰੁੱਧ ਹੈ ਜੀ।
ਜੀ।
ਹਾਂਜੀ, ਹਾਂਜੀ।
ਇੱਥੇ ਜਿਹੜਾ ਮਤਲਬ ਕਿ ਇਹ ਗੋਹਾ ਕੂੜਾ ਇਹ ਕੌਣ ਸੁੱਟਦਾ?
ਇਹ ਬਸ ਜਿਹੜੇ ਵਿਰੁੱਧ ਹੈ ਜੀ, ਉਹੀ ਸਿੱਟ ਰਹੇ ਆ ਜੀ ਸਾਤੇ।
ਜੀ।
ਹਾਂਜੀ।
ਇੱਥੇ ਦਰਖਤ ਹੈਗਾ ਕੋਈ?
ਨਹੀਂ ਜੀ, ਕੋਈ ਦਰਖਤ ਨਹੀਂ, ਝਾੜੀ ਹੀ ਜੀ।
ਝਾੜੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪਾਲ ਸਿੰਘ ਜੀ,
ਤੁਸੀਂ ਪੰਚ ਹੈ ਜੀ ਪਿੰਡ ਦੇ?
ਹਾਂਜੀ ਹਾਂਜੀ, ਪਿੰਡ ਦੇ ਨਵੇਂ ਪੰਚਾਇਤ ਪੰਚ ਹੈ ਜੀ।
ਜੀ, ਸੋ ਤੁਸੀਂ ਜਿਹੜਾ ਇਹ ਕੰਮ ਕਰਨ ਜਾ ਰਹੇ ਹੋ, ਇਹ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ?
ਬਿਲਕੁਲ ਜੀ ਬਿਲਕੁਲ, ਸਾਰਾ ਪਿੰਡ ਸਾਡੇ ਨਾਲ ਹੈ ਜੀ, ਆਹ ਤੁਹਾਡੇ ਸਾਹਮਣੇ ਖੜਾ ਜੀ, ਦੇਖ ਲਓ।
ਜੀ।
ਹਾਂਜੀ ਹਾਂਜੀ।
ਕੀ ਕੀ ਕਰੋਗੇ ਤੁਸੀਂ ਇੱਥੇ?
ਇੱਥੇ ਜੀ ਪਹਿਲਾਂ ਤਾਂ ਗਰਾਊਂਡ ਵਾਸਤੇ ਲੱਗੇ ਜੀ ਸਫਾਈ ਕਰਾਉਣ ਜੀ, ਬੱਚਿਆਂ ਵਾਸਤੇ ਜੀ। ਉਹ ਤੋਂ ਬਾਅਦ ਇੱਥੇ ਇੱਕ ਪਸ਼ੂ ਹਸਪਤਾਲ ਲੱਗੇ ਜੀ ਬਣਾਉਣ ਇੱਕ ਸਾਈਡ ਤੇ ਜੀ।
ਜੀ।
ਹੋਰ ਵੀ ਜਿਹੜੀ ਵੀ ਕੋਈ ਚੀਜ਼ ਬਣਾਉਣੀ ਹੋਈ ਜੀ, ਉਹ ਅਸੀਂ ਤਿਆਰ ਕਰਾਂਗੇ ਜੀ।
ਜੀ।
ਹਾਂਜੀ।
ਇਹ ਜਗ੍ਹਾ ਹੈ ਕਿਹਦੀ ਹੈ?
ਇਹ ਪੰਚਾਇਤ ਦੀ ਜਗ੍ਹਾ ਸਾਰੀ ਜੀ ਇਹ।
ਸਾਰੀ ਪੰਚਾਇਤ ਦੀ?
ਹਾਂਜੀ ਸਰ।
ਸਾਰੀ ਪੰਚਾਇਤ ਵੀ ਤੁਹਾਡੇ ਨਾਲ ਹੈ?
ਬਿਲਕੁਲ ਜੀ ਬਿਲਕੁਲ ਨਾਲ ਹੈ ਜੀ।
ਜੀ। ਸੋ ਜਿਹੜਾ ਤੁਸੀਂ ਇਹ ਗਰਾਊਂਡ ਬਣਾਓਗੇ, ਇਹ ਕਿੰਨੀ ਕੁ ਜਗ੍ਹਾ ਦੇ ਵਿੱਚ ਹੈ, ਮਤਲਬ ਕਿ ਟੋਟਲ?
ਇਹ 4 ਕਿੱਲਿਆਂ ਦੇ ਉੱਪਰ ਹੀ ਹੈ ਜੀ ਜਗ੍ਹਾ ਇਹ।
ਜੀ।
ਹਾਂਜੀ।
ਇੱਥੇ ਪਾਣੀ ਪੂਣੀ ਵੀ ਖੜਦਾ ਹੋਣਾ ਜੀ?
ਪਾਣੀ ਤਾਂ ਜੀ ਤੁਹਾਡੇ ਸਾਹਮਣੇ ਖੜਾ ਜੀ, ਹੁਣ ਵੀ ਖੜਾ, ਟੋਏ ਕਿੰਨੇ ਭਰੇ ਹੋਏ ਪਾਣੀ ਦੇ ਜੀ।
ਜੀ।
ਸਾਰਾ ਪਾਣੀ ਜਿੰਨਾ ਵੀ ਓਵਰ ਹੋ ਜਾਂਦਾ ਜੀ, ਪਿੰਡ ਦੇ ਵਿਚਾਲੇ ਦੀ ਹੋ ਕੇ ਜਾਂਦਾ ਜੀ।
ਜੀ।
ਹਾਂਜੀ ਸਰ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਨੰਬਰਦਾਰ ਹਾਂ ਜੀ ਪਿੰਡ ਦਾ, ਮੋਹਨ ਸਿੰਘ।
ਜੀ, ਸੋ ਤੁਹਾਡਾ ਵੀ ਇਹਨਾਂ ਦੇ ਨਾਲ ਹੀ ਸਹਿਯੋਗ ਹੈ ਪਿੰਡ ਦੇ?
ਹਾਂਜੀ ਹਾਂਜੀ, ਬਿਲਕੁਲ 100% ਸਹਿਯੋਗ ਹੈ ਜੀ ਇਹਨਾਂ ਦੇ ਨਾਲ।
ਜੀ।
90% ਤੋਂ ਵੱਧ ਲੋਕ ਇਹਨਾਂ ਦੇ ਨਾਲ ਹੈ ਜੀ ਪੰਚਾਇਤ ਦੇ।
ਜੀ।
ਹਾਂਜੀ।
ਇਹ ਇੱਕ ਵਧੀਆ ਕੰਮ ਹੋਣ ਜਾ ਰਿਹਾ ਤੁਹਾਡੇ ਹਿਸਾਬ ਨਾਲ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਹੋ ਰਿਹਾ।
ਜੀ, ਉਹ ਮਤਲਬ ਕਿ ਇੱਥੇ ਜਿਹੜਾ ਗੰਦ ਮੰਦ ਪਿਆ?
ਇਹ ਚੱਕਣਾ ਬਹੁਤ ਵਧੀਆ ਗੱਲ ਹੈ ਜੀ, ਚੱਕੋ ਜੀ, ਲੋਕਾਂ ਨੂੰ ਬਿਮਾਰ ਹੁੰਦੇ, ਇੱਕ ਪਾਣੀ ਇੱਧਰ ਨੂੰ ਜਾਂਦਾ, ਪਿੰਡ 'ਚ ਬਿਮਾਰੀਆਂ ਫੈਲਦੀਆਂ।
ਜੀ।
ਇਹ ਚੱਕ ਕੇ ਇੱਥੇ ਭਰਤ ਪਾਇਆ ਜਾਣਾ, ਬਿਲਕੁਲ ਮੈਦਾਨ ਹੋ ਜਾਣਾ ਇਹਨੇ, ਯਾਨੀ ਕਿ ਬੱਚੇ ਖੇਲਣਗੇ ਇੱਥੇ, ਲਾਇਬ੍ਰੇਰੀ ਬਣੇਗੀ, ਹਸਪੀਟਲ ਬਣੇਗਾ।
ਇੱਥੇ ਦਰਖਤ ਵੀ ਵੱਢੇ ਜਾ ਰਹੇ ਨੇ?
ਨਹੀਂ ਜੀ ਨਹੀਂ, ਕੋਈ ਦਰਖਤ ਨਹੀਂ ਵੱਢ ਹੋਇਆ, ਜਾਣੀ ਕਿ ਇਸ ਤੋਂ ਪਹਿਲੀ ਪੰਚਾਇਤ ਨੇ ਜ਼ਰੂਰ ਵੱਢ ਲਿਆ 100 ਦਰਖਤ ਇੱਥੋਂ। ਮਤਲਬ ਇੱਥੇ ਜਿਹੜੇ ਦੋ ਤਿੰਨ ਦਰਖਤ ਆ ਤੁਹਾਡੇ ਸਾਹਮਣੇ, ਉਹ ਖੜੇ ਹੀ ਐ। ਬਾਕੀ ਝਾੜੀਆਂ ਦੀ ਸਫਾਈ ਹੋਈ ਆ, ਗੋਹਾ ਚਕਾ ਰਹੇ ਆ ਇੱਥੇ ਦੇ, ਇਹ ਸਾਫ਼ ਕਰਕੇ ਤੇ ਭਰਤ ਪਾਇਆ ਜਾਣਾ।
ਜੀ।
ਹਾਂਜੀ, ਫਿਰ ਉਹਦੇ ਬਾਅਦ ਗਰਾਊਂਡ ਬਣੇਗਾ।
ਫਾਇਦਾ ਹੋਊਗਾ ਨਾ?
ਬਹੁਤ ਜ਼ਿਆਦਾ, 100% ਫਾਇਦਾ ਹੋਣਾ ਜੀ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਜੀ, ਸੋ ਇਹ ਪਿੰਡ ਜੋ ਪੰਚਾਇਤ ਇਹ ਕਰ ਰਹੀ ਹੈ, ਤੁਸੀਂ ਇਹਨਾਂ ਦੇ ਨਾਲ?
ਅਸੀਂ ਇਹਨਾਂ ਤੋਂ ਕਰਵਾ ਰਹੇ ਹਾਂ ਜੀ।
ਅੱਛਾ।
ਅਸੀਂ ਇਹ ਚੁਣੇ ਨੇ ਮੈਂਬਰ, ਅਸੀਂ ਉਹ ਯੰਗ ਬੰਦੇ ਚੁਣੇ ਨੇ, ਵਧੀਆ ਬੰਦੇ ਚੁਣੇ ਨੇ ਸਾਡੇ, ਇਹਨਾਂ ਤੋਂ ਅਸੀਂ ਕੰਮ ਕਰਾ ਰਹੇ। ਪਿਛਲੀ ਪੰਚਾਇਤ ਨੇ ਵੀ ਮਤਾ ਪਵਾਇਆ ਤਾ, ਪਰ ਉਹਨਾਂ ਤੋਂ ਚੁਕਵਾ ਨਹੀਂ ਹੋਈ ਜੀ ਇਹ। ਹੁਣ ਉਹ ਵਿਰੋਧ ਕਰ ਰਹੇ ਨੇ ਸਰਪੰਚ ਸਾਹਿਬ, ਉਹਨਾਂ ਤੋਂ ਚੁਕਵਾਇਆ ਨਹੀਂ ਗਿਆ। ਇਹ ਚੱਕਣ ਲੱਗੇ ਨੇ ਤਾਂ ਰੋਕਦੇ ਨੇ। ਹਾਂਜੀ, ਕਿੰਨਾ ਕਿੰਨਾ ਇੱਥੇ ਪਾਣੀ, ਸੁਵਿਧਾ ਸੈਂਟਰ ਦੇ ਵਿੱਚ ਬੱਚੇ ਆਉਂਦੇ ਨੇ ਛੋਟੇ ਛੋਟੇ, ਉਹਨਾਂ ਨੂੰ ਮੱਛਰ ਕੱਟ ਰਿਹਾ ਤੇ ਉਹ ਮੱਛਰ ਨਾਲ ਉਹ ਬਿਮਾਰ ਹੋ ਰਹੇ ਨੇ। ਇੱਥੇ ਪ੍ਰੈਜ਼ਾਈਡਿੰਗ ਅਫਸਰ ਸਾਨੂੰ ਲਾਹਨਤਾਂ ਪਾ ਕੇ ਗਏ ਨੇ VOTING ਵੇਲੇ। ਆਹ ਕਿਹਾ, ਤੁਹਾਡੇ ਪਿੰਡ ਕੋਈ ਜਗ੍ਹਾ ਨਹੀਂ ਹੈ VOTING ਕਰਾਉਣ ਵਾਸਤੇ। ਅਸੀਂ ਉਸ ਕੰਮ ਵਾਸਤੇ ਪੰਚਾਇਤ ਨੂੰ ਅਸੀਂ ਪ੍ਰੈਸ਼ਰ ਕਰਿਆ ਵੀ ਇਹ ਚੁਕਵਾਓ। ਪੰਚਾਇਤ ਨੇ ਨਹੀਂ ਕਰਿਆ, ਪੰਚਾਇਤ ਤਾਂ ਸਾਡੇ ਕਹਿਣੇ ਪਰ, ਪਿੰਡ ਦੇ ਕਹਿਣੇ ਪਰ ਕੰਮ ਕਰ ਰਹੀ ਹੈ ਜੀ।
ਦਿੱਕਤਾਂ ਕੀ ਕੀ ਆਉਂਦੀਆਂ ਸੀਗੀਆਂ?
ਦਿੱਕਤਾਂ ਇੱਥੇ ਜੀ, ਇੰਨਾ ਇੰਨਾ ਪਾਣੀ ਚੱਲਦਾ ਇੱਥੇ, ਮੇਰੇ ਘਰ ਦੇ ਵਿੱਚ ਵੜ ਜਾਂਦਾ ਜੀ ਪਾਣੀ, ਗੰਦਾ ਪਾਣੀ।
ਜੀ।
ਨਾਲ ਹੋਰ ਕਈ ਘਰਾਂ ਦੇ ਵਿੱਚ।
ਤੁਹਾਡਾ ਘਰ ਨੇੜੇ ਹੀ ਹੈ?
ਹਾਂਜੀ, ਲਾਗੇ ਹੈ ਜੀ ਮੇਰਾ।
ਜੀ, ਜੇ ਫਿਰ ਇੱਥੇ ਗਰਾਊਂਡ ਬਣ ਗਿਆ, ਬੱਚੇ ਵੀ ਖੇਡੂਗੇ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਊ?
ਨਹੀਂ, ਕੋਈ ਦਿੱਕਤ ਨਹੀਂ ਆਉਣੀ ਜੀ, ਨਾਲਾ ਬਣਵਾਵਾਂਗੇ ਪੰਚਾਇਤ ਤੋਂ।
ਜੀ।
ਜਦ ਅਸੀਂ ਪੰਚਾਇਤ ਬਹੁਮਤ ਬਣਾ ਕੇ ਦਿੱਤਾ ਇਹਨਾਂ ਨੂੰ, ਇਹਨਾਂ ਦੇ ਕੰਮ ਕਰਵਾਵਾਂਗੇ ਅਸੀਂ।
ਜੀ।
ਹਾਂਜੀ।
ਸੋ ਪਾਣੀ ਤੁਹਾਡੇ ਕਿੰਨਾ ਕੁ ਆ ਜਾਂਦਾ ਹੈ?
ਪਾਣੀ ਸਾਡੇ ਪਿਛਲੇ ਸਾਲ ਤਕਰੀਬਨ ਜਦੋਂ ਕਾਫੀ ਬਾਰਿਸ਼ ਹੋਈ ਹੈ, ਅੰਦਰ ਤੱਕ ਪਾਣੀ ਗਿਆ, ਬੈਠਕਾਂ ਤੱਕ ਪਾਣੀ ਭਰ ਗਿਆ ਅੰਦਰ। ਪੂਰਾ ਕਚਰਾ ਹੀ ਸੀਗਾ ਜੀ। 3 ਦਿਨ ਤਾਂ ਮੁਸ਼ਕ ਨਹੀਂ ਹਟੀ ਉਹਦੀ।
ਜੀ। ਕਿੰਨਾ ਕੁ ਪਿੰਡ ਤੁਹਾਡੇ ਹਿਸਾਬ ਨਾਲ ਵੀ ਮਤਲਬ ਕਿ ਇਹ ਰਾਜੀ ਹੈ ਇਹ ਕੰਮ ਕਰਾਉਣ?
90% ਤੋਂ ਜ਼ਿਆਦਾ ਲੋਕ ਰਾਜੀ ਨੇ। ਇਹ ਜੋ ਵੀ ਕਿਸੇ ਦੀ ਜਗ੍ਹਾ ਹੈ, ਕਾਫੀ, ਮਤਲਬ 90% ਦੇ ਵਿੱਚ ਸਾਰੇ ਬੰਦੇ ਨਾਲ ਸਹਿਯੋਗ ਹੋਇਆ ਹੈ। ਉਹ ਕਹਿੰਦੇ ਅਸੀਂ ਸਾਡਾ ਚੁਕਾ ਦਿਓ। ਇੱਕ ਅੱਧਾ ਬੰਦਾ ਜਿਹੜਾ ਕਹਿੰਦਾ ਵੀ ਨਹੀਂ ਚੱਕੋ, ਇੱਕ ਅੱਧਾ ਬੰਦਾ ਹੀ ਹੈ ਤੇ 90% ਬੰਦੇ ਸਹਿਮਤ ਹੈ। ਮਤਲਬ ਦੋ ਚਾਰ ਬੰਦੇ ਹੁੰਨੇ ਵਿੱਚ ਅੜਦੇ ਆ ਜਿਹੜੇ।
ਤੇ ਜਿਹੜਾ ਇਹ ਗੋਹਾ ਇੱਥੇ ਸਿੱਟਿਆ ਜਾਂਦਾ, ਜਦੋਂ ਇੱਥੋਂ ਚੱਕਣਾ ਹਟਾਇਆ ਜਾਊਗਾ, ਫਿਰ ਉਹ ਕਿੱਥੇ ਸਿੱਟਣਗੇ?
ਉਹਦੀ ਬੰਦਿਆਂ ਕੋਲ ਆਪਣੀ ਆਪਣੀ ਜਗ੍ਹਾ ਹੈਗੀ ਹੈ, ਖੇਤ ਹੈਗੇ ਆ, ਜ਼ਿਮੀਂਦਾਰ ਆ, ਉਹਨਾਂ ਆਪਣੇ ਇੱਕ ਸਾਈਡ ਤੇ ਆਪਣੇ ਖੇਤ ਸਿੱਟ ਲੈਣਗੇ, ਨਾਲੇ ਜ਼ਿਆਦਾ ਖਰਚਾ ਨਹੀਂ ਪਏਗਾ। ਬਾੜੇ ਵੀ ਕੱਟੇ ਪਏ ਆ ਜੀ, ਕੁਛ ਇੱਕ ਦੋ ਘਰ ਰਹਿਣਗੇ, ਉਹ ਆਪਣੇ ਖੇਤ ਮਾ ਗੇਰ ਲੈਣਗੇ, ਉਹਨਾਂ ਦੇ ਵੀ ਹੈਗੇ ਨਾਗ। ਮਤਲਬ ਇਹ ਨਹੀਂ ਹੈਗਾ, ਹਰੇਕ ਕੋਲ ਜਗ੍ਹਾ ਹੈਗੀ ਹੈ। ਕਿਸੇ ਨੇ ਹੁਣ ਜੇ ਕਿਸੇ ਨੇ ਵੇਚਤੀ, ਉਹਦਾ ਕੋਈ ਪਿੰਡ ਵਾਲੇ, ਪੰਚਾਇਤ ਜਵਾਬਦਾਰ ਨਹੀਂ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਵਿਕਰਮ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਗਰਾਊਂਡ ਜਿਹੜਾ ਬਣਾਉਣ ਜਾ ਰਹੇ ਨੇ?
ਇਹ ਪਿੰਡ ਦਾ ਬਹੁਤ ਵਧੀਆ ਕੰਮ ਹੋ ਰਿਹਾ ਜੀ। ਸਾਰਾ ਪਿੰਡ ਦੇ ਨਾਲ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਇੱਥੇ ਤੋਂ ਗੰਦਗੀ ਚੱਕੀ ਜਾ ਰਹੀ ਹੈ ਜੀ। ਬਾਕੀ ਪਹਿਲਾਂ ਵੀ ਮੇਰੇ ਫਾਦਰ ਸਾਹਿਬ ਵੀ ਸਰਪੰਚ ਰਹੇ, ਉਹਨਾਂ ਦੇ ਟਾਈਮੇ ਵੀ ਇੱਥੇ ਗੰਦਗੀ ਫੈਲੀ ਸੀ, ਚਲੋ ਉਹਨਾਂ ਤੋਂ ਨਹੀਂ ਚੁਕਾ ਹੋਈ। ਹੁਣ ਇਹ ਜਿਹੜੀ ਨਵੀਂ ਪੰਚਾਇਤ, ਬਹੁਮਤ ਪੂਰਾ ਇਹਨਾਂ ਪਾ, ਪਿੰਡ ਨਾਲ ਆ ਇਹਨਾਂ ਦੇ, ਇਹ ਗੰਦਗੀ ਸਾਫ਼ ਕਰ ਰਹੇ ਆ। ਦੇਖੋ, ਸੁਵਿਧਾ ਕੇਂਦਰ ਦਾ ਹਾਲ ਦੇਖ ਲਓ। ਇਹ ਕਹਿੰਦੇ ਵੀ ਦਰਖਤ, ਕੱਲ੍ਹ ਮੈਂ ਇੱਕ ਇਹਨਾਂ ਦੀ ਇੰਟਰਵਿਊ ਦੇਖੀ ਵੀ ਇਹ ਉਰੇ ਦਰਖਤ ਲਾਏ ਹੋਏ ਸੀ ਕਿਸੇ ਨੇ। ਸਾਡੀ 50 ਸਾਲ ਦੀ ਉਮਰ ਹੋ ਗਈ, ਮੈਂ ਕਦੇ ਕੋਈ ਦਰਖਤ ਲਾਉਂਦਾ ਨਹੀਂ ਦੇਖਿਆ ਇੱਥੇ। ਇਹ ਗੰਦਗੀ ਪਈ ਹੈ ਜੀ, ਇਹ ਸਾਰਾ ਪਿੰਡ ਵਿੱਚ ਨੂੰ ਪਾਣੀ ਜਾ ਰਿਹਾ ਗੰਦਗੀ ਦਾ। ਇਹ ਸਗੋਂ ਤਾਂ ਸਾਫ਼ ਕਰ ਰਹੇ ਪਿੰਡ ਵਾਲੇ ਗੰਦਗੀ ਨੂੰ। ਲੋਕ ਵਿਰੋਧ ਕਰ ਰਹੇ ਚੀਜ਼ ਦਾ, ਸਾਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਵਿਰੋਧ ਕਰ ਰਹੇ ਚੀਜ਼ ਦਾ, ਜਦੋਂ ਕਿ ਇਹ ਚੰਗਾ ਕੰਮ ਹੋ ਰਿਹਾ ਪਿੰਡ ਦਾ।
ਇਹ ਜਿਹੜੀਆਂ ਝਾੜੀਆਂ ਇਹ ਆਪਣੇ ਆਪ ਉੱਗੀਆਂ ਹੋਈਆਂ?
ਇਹ ਤਾਂ ਜੰਗਲੀ ਝਾੜੀਆਂ, ਜਿਹੜੇ ਦਰਖਤ ਆ ਉਹ ਤਾਂ ਖੜੇ ਹੀ, ਰੈਸਣ ਵੱਢੀ ਹੈ ਜੀ। ਜਿਹੜੇ ਦਰਖਤ ਆ ਜਾਮਣੇ ਖੜੇ ਆ ਸਾਰੇ, ਦੇਖੋ ਉੱਧਰ ਖੜੇ ਆ, ਜਿਹੜਾ ਇੱਧਰ ਵੀ ਖੜਾ ਜੋ ਖੰਜੂਰਾਂ ਖੜੀਆਂ, ਇਹ ਤਾਂ ਕਿਸੇ ਨੇ ਨਹੀਂ ਛੇੜੀਆਂ ਜੀ। ਇੱਕ ਆਪਣੀ ਬੂਟੀਆਂ ਵੱਢੀਆਂ ਜੀ। ਇਹ ਚ ਦੱਸੋ ਕੀ ਇਤਰਾਜ਼ ਹੈ?
ਜੀ।
ਹਾਂਜੀ।
ਜਿਹੜਾ ਗੋਹਾ ਪਿਆ ਚੱਕ ਰਹੇ ਆ?
ਹਾਂਜੀ, ਇਹ ਪਿੰਡ ਵਿੱਚ ਪਾਣੀ ਜਾ ਰਿਹਾ ਗੋਹੇ ਦਾ, ਸਮੈਲ ਮਾਰਦੀ ਆ। ਹੁਣ ਆਪਣੇ ਆਪ ਸਾਡੇ ਫੌਜੀ ਸਾਹਿਬ ਕਹਿ ਗਏ, ਇਹਨਾਂ ਦੇ ਘਰਾਂ 'ਚ ਪਾਣੀ ਵੜਦਾ, ਆਰਮੀ ਤੋਂ ਰਿਟਾਇਰ ਇਹ, ਇਹਨਾਂ ਦੇ ਘਰਾਂ 'ਚ ਪਾਣੀ ਵੜਿਆ, ਤਾਂ ਹੀ ਇਹ ਇਤਰਾਜ਼ ਕਰ ਰਹੇ। ਇਹ ਦੇਸ਼ ਦੀ ਸੇਵਾ ਕਰਕੇ ਆ ਰਹੇ, ਇਹਨਾਂ ਦੇ ਘਰਾਂ 'ਚ ਪਾਣੀ ਵੜ ਰਿਹਾ ਜੀ। ਦੱਸੋ ਕਿੱਡੀ ਉਹ ਗਲਤੀ ਹੈ ਚੀਜ਼ ਦੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਸਫਾਈ ਚਾਹੁੰਦੇ ਹਾਂ ਜੀ ਪਿੰਡ 'ਚ। ਹਾਂਜੀ, ਵੀ ਇਹ ਗੰਦਗੀ ਇੱਥੇ ਤੋਂ ਚੱਕੀ ਜਾਵੇ, ਗਰਾਊਂਡ ਨਿਆਣਿਆਂ ਨੂੰ ਖੇਡਣ ਖਾਤਰ ਹੋਵੇ।
ਕੀ ਨਾਮ ਹੈ ਵੀਰ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਜੀ।
ਹਾਂਜੀ।
ਕੀ ਕਰਨ ਜਾ ਰਹੇ ਹੋ ਤੁਸੀਂ ਵੀ ਇਹਨਾਂ ਦੇ ਨਾਲ?
ਹਾਂਜੀ, ਇਹਨਾਂ ਦੇ ਅਸੀਂ ਨਾਲ ਆ। ਮੇਰੇ ਘਰ ਦੇ ਪਹਿਲਾਂ ਬਲਾਕ ਸੰਮਤੀ ਮੈਂਬਰ ਵੀ ਰਹੇ, ਸਰਪੰਚ ਵੀ ਰਹੇ ਹੈ ਤੇ ਹੁਣ ਵੀ ਸਾਡਾ ਸਹਿਯੋਗ ਇਹਨਾਂ ਦੇ ਨਾਲ ਹੈ। ਇਹ ਪੰਚਾਇਤ ਸਾਰੀ ਹੁਣ ਵਧੀਆ ਕੰਮ ਕਰਨ ਜਾ ਰਹੀ ਹੈ ਜੀ, ਗਰਾਊਂਡ ਬੱਚਿਆਂ ਵਾਸਤੇ ਬਣਾਉਣਾ ਚਾਹੁੰਦੀ ਹੈ ਜੀ। ਬਹੁਤ ਵਧੀਆ ਗੱਲ ਹੈ ਜੀ। ਸਾਡੇ ਪਿੰਡ ਕੋਈ ਗਰਾਊਂਡ ਨਹੀਂ ਹੈਗਾ ਜੀ, ਕੋਈ ਸਰਕਾਰੀ ਸਕੂਲ ਨਹੀਂ ਹੈਗਾ ਜੀ, ਕੋਈ ਸਰਕਾਰੀ ਹਸਪਤਾਲ ਨਹੀਂ ਹੈ ਜੀ। ਸਾਡੇ ਨਾਲ ਦੇ ਪਿੰਡ ਸਕੂਲ ਵੀ ਹੈਗਾ ਏ ਤੇ ਹਸਪਤਾਲ ਵੀ ਹੈਗਾ ਏ, ਦੋ ਡਿਸਪੈਂਸਰੀਆਂ। ਸਾਡੇ ਪਿੰਡ ਕੋਈ ਪਸ਼ੂਆਂ ਦਾ ਹਸਪਤਾਲ ਨਹੀਂ ਹੈ, ਕੋਈ ਸਰਕਾਰੀ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਹੈਗੀ ਸਾਡੇ ਪਿੰਡ। ਇੱਕ ਆਹ ਸਹੂਲਤ ਸਾਡੇ ਪਿੰਡ ਆਈ ਦੀ ਸੁਵਿਧਾ ਕੇਂਦਰ ਹੈ। ਇੱਥੇ ਹੁਣ ਬੱਚੇ ਆਪਣੇ ਲਾ ਲਓ ਤੁਸੀਂ ਆਂਗਣਵਾੜੀ ਦੇ ਬੱਚੇ ਆ ਰਹੇ ਛੋਟੇ, ਆ ਤੁਹਾਡੇ ਸਾਹਮਣੇ ਹੀ ਹੈ ਵੀ ਢੇਰ ਆਲੇ ਦੁਆਲੇ ਲੱਗੇ ਹੋਏ, ਪਬਲਿਕ ਜਿਹੜਾ ਵੀ ਦੇਖਦਾ ਉਹ ਆ ਕੇ ਇੱਥੇ ਗੰਦ ਪਾ ਕੇ ਚਲੇ ਜਾਂਦਾ ਹੈ। ਇੱਥੇ ਇਲੈਕਸ਼ਨ ਹੋਏ 2 ਕੁ ਮਹੀਨੇ ਪੰਚਾਇਤ ਦੇ, ਸਾਨੂੰ ਬੜੀ ਸ਼ਰਮ ਆਈ ਹੈ। ਉਹ ਮੈਡਮਾਂ ਸੀਗੀਆਂ, ਉਹ ਵਿਚਾਰੀਆਂ ਕਿੱਥੇ ਪਾਈਆਂ, ਔਰ ਉਹਦੇ ਕੋਈ ਬਾਥਰੂਮ ਨਹੀਂ, ਕੋਈ ਲੈਟਰਿੰਗ ਨਹੀਂ, ਬੜੇ ਔਖਾ ਰਿਹਾ ਜੀ। ਸਾਨੂੰ ਬੜੀ ਸ਼ਰਮ ਆਈ, ਜਿਹੜਾ ਸਟਾਫ ਆਇਆ ਵਾ ਤਾਂ ਵੀ ਤੁਸੀਂ ਪੁੱਛੋ ਹੀ ਨਾ। ਆ ਤੁਸੀਂ ਦੇਖ ਸਕਦੇ ਆ, ਦੋ ਸਰਕਾਰੀ ਬਿਲਡਿੰਗਾਂ ਬਣੀਆਂ ਹੋਈਆਂ ਜੀ। ਜਿਹੜੇ ਦਰਖਤਾਂ ਦੀਆਂ ਗੱਲਾਂ ਚੱਲਦੀਆਂ ਵੀ ਦਰਖਤ ਪਟਾ ਲਏ, ਕੋਈ ਦਰਖਤ ਨਹੀਂ ਪਟਾਇਆ ਗਿਆ, ਸਿਰਫ ਇਹ ਝਾੜੀਆਂ ਏ, ਝਾੜੀਆਂ ਵੱਢੀਆਂ ਗਈਆਂ, ਸਫਾਈ ਹੋ ਰਹੀ ਹੈ। ਇਹ ਹੁਣ ਵੀ ਮੌਜੂਦ ਖੜੀਆਂ, ਦੇਖ ਸਕਦੇ ਆ ਤੁਸੀਂ, ਇਹ ਸਾਹਮਣੇ ਸਾਰੀਆਂ ਝਾੜੀਆਂ ਜੀ। ਇਹ ਬਾਕੀ ਹੁਣ ਵਿਰੋਧੀ ਹੈ, ਇਹਨਾਂ ਨੂੰ ਕੁਝ ਹਾਜ਼ਮ ਨਹੀਂ ਹੋ ਰਿਹਾ ਜੀ। ਸਾਡੀ ਸਾਰੀ ਪੰਚਾਇਤ ਐ ਨਿੱਗਰ ਗਾਣੇ ਵੀ ਜਿਹੜਾ ਛਿੱਕਾ ਵੱਜਦਾ ਨਾ, ਉਹ ਵੱਜਿਆ ਪਿਆ ਜੀ, ਇਹਨਾਂ ਦੇ ਹੁਣ ਹਾਜ਼ਮ ਨਹੀਂ ਹੁੰਦਾ ਉਹ। ਬਾਕੀ ਇਹ ਜਿਹੜੀ ਲਾਈਨ ਪਾਰ ਵਾਲੀ ਗੱਲ ਕਰਦੇ ਆ ਵੀ ਇੱਥੇ ਜੀ ਜਗ੍ਹਾ ਪਈ, ਉਹ ਸਾਰੇ ਮਾਲਕੀ ਹੈ ਜੀ, ਸਾਰੇ ਵੀ ਇੱਥੇ ਬਣਾ ਦਾਂਗੇ ਗਰਾਊਂਡ, ਇੱਥੇ ਵਧੀਆ ਗਰਾਊਂਡ ਬਣ ਜਾਵੇ ਬੱਚਿਆਂ ਵਾਸਤੇ ਜੀ, ਨਸ਼ਿਆਂ ਤੋਂ ਮੁਕਤ ਹੋ ਜੂਗੇ ਬੱਚੇ। ਹਲਦੀ ਬਾਬੇ ਦੀ ਕਿਰਪਾ ਹੈ, ਸਾਡੇ ਕੋਈ ਬੱਚਾ ਇਹੋ ਜਿਹਾ ਨਸ਼ੇ ਵਾਲਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਯੰਗ ਮੁੰਡੇ ਖੜੇ ਆ। ਬਹੁਤ ਵਧੀਆ ਪਿੰਡ ਆ ਸਾਡਾ, ਪਰ ਇਸ ਗੱਲੋਂ ਅਸੀਂ ਪਿੱਛੇ ਆ ਜੀ, ਸਾਡੇ ਕੋਈ ਸਰਕਾਰੀ ਸਹੂਲਤ ਨਹੀਂ ਹੈਗੀ। ਅਸੀਂ ਚਾਹੁੰਦੇ ਕੋਈ ਸਰਕਾਰੀ ਹਸਪਤਾਲ ਆ ਜਾਵੇ, ਕੋਈ ਡੰਗਰਾਂ ਦਾ ਆ ਜਾਵੇ, ਕੋਈ ਹੋਰ ਬਿਲਡਿੰਗ ਆ ਕੇ ਬੱਚਿਆਂ ਵਾਸਤੇ ਕੋਈ ਜਿੰਮ ਦਾ ਹੋਵੇ, ਵੀ ਕੋਈ ਨਸ਼ਿਆਂ ਤੋਂ ਮੁਕਤ ਹੋ ਸਕੇ। ਬਾਕੀ ਐਂ ਜਦੋਂ ਕਿਸੇ ਅਸੀਂ ਜਾਂ ਮੰਤਰੀ ਜਾਂ ਕਿਸੇ ਐਮਐਲਏ ਕੋਲ ਜਾਂਦੇ ਆ ਜਾਂ ਕਿਸੇ ਡੀਸੀ ਸਾਹਿਬ ਨੂੰ ਅਸੀਂ ਦੱਸਿਆ ਆਪਣੀ ਪਿੰਡ ਦੀਆਂ ਵੀ ਸਾਡੇ ਇਹ ਕੰਮ ਹੋਣੇ ਚਾਹੀਦੇ ਆ, ਉਹ ਕਹਿੰਦੇ ਤੁਹਾਡੇ ਕੋਲ ਜਗ੍ਹਾ ਤਾਂ ਹੈ ਨਹੀਂ, ਸਾਰੀ ਜਗ੍ਹਾ ਵੀ ਲੋਕਾਂ ਨੇ ਕਿਸੇ ਨੇ ਢੇਰ ਲਾਏ ਵੇ, ਕੋਈ ਲਾਏ ਵੇ। ਉਸ ਕਰਕੇ ਹੁਣ ਸਾਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਤੁਸੀਂ ਇਹ ਸਫਾਈ ਕਰੋ। ਅਸੀਂ ਚਲੋ ਜਾ ਕੇ ਹਲਕੇ ਦੇ ਐਮਐਲਏ ਜਾਂ ਕਿਸੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਜਾ ਕੇ ਕਹਾਂਗੇ ਵੀ ਸਾਡੇ ਪਿੰਡ ਕੋਈ ਨਾ ਕੋਈ ਸਹੂਲਤ ਸਰਕਾਰੀ ਆਈ ਜਾਵੇ, ਜਿੰਮ ਦਾ ਜਾਂ ਸਕੂਲ ਹੈ, ਕੁਛ ਵੀ ਕੋਈ ਸਹੂਲਤ ਮਿਲਣੀ ਚਾਹੀਦੀ ਸਾਨੂੰ।
ਸਤਨਾਮ ਸਿੰਘ ਹੈ ਜੀ।
ਜੀ।
ਹਾਂਜੀ, ਸਾਡੇ ਪਿੰਡ ਪਹਿਲਾਂ ਗ੍ਰਾਂਟ ਆ ਲਈ ਟੈਂਕੀ ਲੱਗਣੇ ਵਾਸਤੇ ਪਾਣੀ ਵਾਲੀ ਮੇਨ, ਪਹਿਲੇ ਸਰਪੰਚ ਨੇ ਉਹ ਵਾਪਸ ਕਰਤੀ, ਕਿਉਂਕਿ ਕਹਿੰਦਾ ਜਗ੍ਹਾ ਨਹੀਂ ਹੈਗੀ। ਜਗ੍ਹਾ ਕਿਉਂ ਨਹੀਂ ਹੈਗੀ? ਆ ਢੇਰਾਂ ਦੀ ਲੋਕਾਂ ਨੇ ਇੰਨੀ ਮੱਲੀ ਵੀ ਹੈ ਸਾਰੀ ਦੀ ਸਾਰੀ, ਹੁਣ ਵੀ ਤਾਂ ਸਾਫ਼ ਹੋਈ ਓ ਹੈ। ਤਕਰੀਬਨ ਇਹ 10% ਰਹਿ ਗਿਆ, ਬਾਕੀ ਸਾਰੀ ਸਫਾਈ ਹੋ ਗਈ। ਠੀਕ ਹੈ ਨਾ? ਸਾਡੇ ਇਹਨਾਂ ਬਾਹਰ ਬਾਹਰ ਦੇ ਘਰ ਹੈ, ਜਿੰਨੇ ਵੀ ਘਰ ਹੈ, ਕਿਸੇ ਦੇ ਲਾਈਟ ਪੂਰੀ ਨਹੀਂ ਆਉਂਦੀ। ਪਹਿਲੇ ਸਰਪੰਚ ਨੇ ਚੱਕ ਕੇ ਟੋਭੇ ਦੇ ਲਾਗ ਤਿੰਨ ਟਰਾਂਸਫਾਰਮਰ ਲਾਤੇ। ਉਰੇ ਕੋਈ ਟਰਾਂਸਫਾਰਮ ਦੀ ਬਹੁਤ ਜ਼ਰੂਰੀ ਲੋੜ ਹੈ। ਸਾਡੇ ਅਸੀਂ ਡਿਮ ਲਾਈਟ ਗੈਲ ਚਲਾ ਰਹੇ ਹਾਂ ਇੱਧਰ। ਇੱਥੇ ਟਰਾਂਸਫਾਰਮ ਲੱਗੂਗਾ ਤਾਂ 10 ਘਰਾਂ ਨੂੰ ਫਾਇਦਾ ਹੋਊਗਾ ਇੱਧਰ। ਇਹੋ ਜਿਹੀਆਂ ਚੀਜ਼ਾਂ ਉਹਨੂੰ ਦੱਸੀਆਂ ਪਹਿਲਾਂ ਸਰਪੰਚ ਨੂੰ, ਉਹਨੇ ਸਾਡੀ ਕੋਈ ਨਹੀਂ ਮੰਨੀ ਹੈਗੀ। ਚਲੋ ਜਿਵੇਂ ਮਰਜ਼ੀ, ਜੇ ਹੁਣ ਲੱਗਦਾ ਤਾਂ ਉਹਨਾਂ ਨੂੰ ਕੌੜਾ ਲੱਗਦਾ ਹੈ। ਠੀਕ ਹੈ ਜੀ। ਹਾਂਜੀ, ਚੰਗਾ ਕੰਮ ਕਰਦੇ ਆ, ਵਧੀਆ ਕੰਮ ਹੈ। ਉਰੇ ਇੰਨਾ ਜਾਣੀ ਕਿ ਕਚਰਾ ਹੋ ਜਾਂਦਾ ਇੱਥੇ, ਇੱਕ ਮਹੀਨਾ ਲਖਿਆ ਨਹੀਂ ਜਾਂਦਾ ਇਸ ਰੋਡ ਨੂੰ। ਇਹਨਾਂ ਢੇਰਾਂ ਦਾ ਚੀਕ ਇੰਨੀ ਸਾਰੀ ਸਾਰੇ ਪਿੰਡ 'ਚ ਨੂੰ ਜਾਂਦੀ ਹੈ। ਤਕਰੀਬਨ 15 ਘਰਾਂ ਦਾ ਉਰੇ ਗੋਹਾ ਗਿਰਦਾ ਹੈ। ਸਭ ਨੇ ਚੱਕ ਲਿਆ, ਦੋ ਬੰਦੇ ਬਸ, ਤਿੰਨ। ਬਾਕੀ ਸਭ ਨੇ ਆਪਣੇ ਆਪਣੇ ਖੇਤ ਹੈਗੇ, ਸਭ ਕੁਝ ਹੈਗਾ ਹੈ, ਬਸ ਇੱਕ ਚੌੜ ਦੇ ਮਾਰੇ ਕਰਦੇ ਆ, ਇੱਕ ਦੂਏ ਦੇ ਵਿਰੋਧ ਹੋ ਕੇ। ਠੀਕ ਹੈ ਜੀ, ਮੇਰੀ ਤਾਂ ਇੰਨੀ ਕੁ ਬੇਨਤੀ ਕਰਨੇ ਦੀ ਤੀ ਵੀ ਜਾਣੀ ਕਿ ਜੇ ਇਹ ਚੀਜ਼ਾਂ ਆ ਜਾਵੇ, ਜਿਵੇਂ ਹੁਣ ਪਾਣੀ ਦੀ ਬਹੁਤ ਜ਼ਰੂਰੀ ਲੋੜ ਹੈ। ਬਾਕੀ ਤਾਂ ਫੈਕਟਰੀਆਂ ਕਰਕੇ ਖਰਾਬ ਹੋਇਆ ਵਾ, ਜੇ ਬੜੀ ਟੈਂਕੀ ਲੱਗ ਜਾਂਦੀ ਹੈ ਤਾਂ ਪਾਣੀ ਦੀ ਬਹੁਤ ਅੱਛੀ ਸਹੂਲਤ ਹੋ ਜਾਊਗੀ। ਪਹਿਲੀ ਗ੍ਰਾਂਟ ਆਈ ਵੀ, ਅੱਧੀ ਪਾਈਪਲਾਈਨ ਦੱਬ ਹੋਈ ਵੀ ਹੈ। ਉਹ ਪਹਿਲਾਂ ਇੱਕਣੀ ਵਾਪਸ ਮੋੜਤਾ ਸਮਾਨ, ਕਹਿੰਦੇ ਵੀ ਜਗ੍ਹਾ ਨਹੀਂ ਹੈਗੀ। ਜਗ੍ਹਾ ਕਿਉਂ ਨਹੀਂ ਹੈਗੀ? ਜਗ੍ਹਾ 2 ਕਿੱਲੇ ਪਏ ਹੈ, ਜਿੱਥੇ ਮਰਜ਼ੀ ਲਾਉਣ। ਲਓ ਜੀ, ਇੰਨੀ ਕੁ ਬੇਨਤੀ ਹੈ ਆਪਣੀ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰੇ, ਇੱਕ ਨੇ ਨਾ ਕੱਲ੍ਹ ਅਪੀਲ ਕਰੀ ਆ ਮੁੰਡੇ ਨੇ, ਜਗਦੀਪ ਸਿੰਘ ਜੱਗੇ ਨੇ ਜੀ, ਠੀਕ ਹੈ। ਉਹ ਕਹਿੰਦੇ ਵੀ ਉਹਨਾਂ ਦੇ ਢੇਰ ਚੱਕ ਹੋ ਗਏ, ਠੀਕ ਹੈ, ਮੇਰਾ ਨਹੀਂ ਚੱਕ ਹੋਇਆ। ਕਿ ਕਹਿੰਦੇ ਇਹਨਾਂ ਦੇ ਬੰਦਾ ਖਾਸ, ਮੈਂ ਕਹਿੰਦਾ ਮੇਰਾ ਚੱਕੋ ਪਹਿਲਾਂ, ਆਪਾਂ ਚੁਕਾਉਣੇ ਨੂੰ ਤਿਆਰ ਹੈ, ਠੀਕ ਹੈ। ਆਪਣੀ ਦੂਜੀ ਗੱਲ ਹੈ, ਜਦੋਂ ਇਹ ਕਹਿੰਦੇ ਜਦੋਂ ਦਰਖਤ ਲਾਏ ਤੇ ਇਹਨਾਂ ਨੇ ਉਰੇ, ਉਹਦੀ ਵੀਡੀਓ ਹੋਣੀ ਚਾਹੀਦੀ ਨਾ, ਬਿੱਲ ਵੀ ਚਾਹੀਦਾ ਨਾ ਦਰਖਤ ਦਾ, ਵੀ ਬਿੱਲ ਆਇਆ ਦਰਖਤ ਦਾ, ਲਾਓ, ਵੀਡੀਓ ਬਣਾਈ ਹੋਣੀ, ਜਾਂ ਦਰਖਤ ਲਾਏ ਹੋਣੇ, ਉਹਦੀ ਬਿੱਲ ਵੀ ਚਾਹੀਦਾ ਆਪਾਂ ਨੂੰ, ਚਾਹੀਦਾ ਨਾ ਜ਼ਰੂਰ। ਉਹਦਾ ਬਿੱਲ ਤਾਂ ਹੈ ਨਹੀਂ। ਹੁਣ ਕਹਿੰਦੇ ਦਰਖਤ ਪਟਾ ਦੇ, ਦਰਖਤ ਕਿਹੜਾ ਪਟਾਇਆ ਪਹਿਲਾਂ ਇਹ ਦੱਸੋ। ਝਾੜੀਆਂ ਪੱਟ ਹੋਈਆਂ, ਸਾਰੀਆਂ ਪੱਟ ਹੋ ਗਈਆਂ, ਠੀਕ ਹੈ। ਮੇਰੀ ਮਾਤਾ ਨੰਗੇ ਪੈਰ 5:30 ਵਜੇ ਗੁਰਦੁਆਰਾ ਸਾਹਿਬ ਜਾਂਦੀ, ਜਦੋਂ ਮੀਂਹ ਪੈਂਦਾ ਹੁੰਦਾ ਉਰੇ, ਜਦੋਂ ਪਾਣੀ ਖੜਾ ਹੁੰਦਾ, ਉਦੋਂ ਕਿੱਥੇ ਜਾਂਦੀ ਸਰ ਉਹ ਪੰਚਾਇਤ ਦੂਜੀ? ਠੀਕ ਹੈ ਜੀ, ਜਦੋਂ ਕਿੱਥੇ ਜਾਂਦੀ ਪੰਚਾਇਤ ਉਦੋਂ? ਕਿੱਧਰ ਨੂੰ ਆਪਾਂ ਨੂੰ ਘੁੰਮ ਕੇ ਜਾਈਏ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਵੀ ਪਾਣੀ ਵੜਦਾ ਹੈ। ਜੇ ਨਵੀਂ ਪੰਚਾਇਤ ਦਾ ਕੰਮ ਹੋਇਆ ਹੁੰਦਾ ਅੱਜ ਤੱਕ, ਉਹ ਨਹੀਂ ਹਟਦੀ ਤੀ ਪਿੱਛੇ। ਕਿਉਂ ਹਟੀ ਹੈ? ਜੇ ਕੰਮ ਨਹੀਂ ਕਰਿਆ ਤਾਂ ਹਟੀ ਹੈ, ਤਾਂ ਹੀ ਹਟੀ ਹੈ ਨਾ।
ਅੱਧਾ ਅੱਧਾ ਘੰਟਾ ਅਸੀਂ ਮੋੜ ਤੇ ਖੜੇ ਰਹਿੰਦੇ ਸਾਈਨ ਕਰਾਉਣੇ ਨੂੰ।
ਜਦੋਂ ਕਿਸੇ ਸਰਕਾਰ ਨੇ, ਮੈਂ ਆਪਣੀ ਕੁੜੀ ਹੈ, ਮੇਰੀ ਗੁੜੀਆ 3 ਸਾਲ ਦੀ, ਮੈਂ ਆਪਣਾ ਆਧਾਰ ਕਾਰਡ ਬਣਾਇਆ ਗੁੜੀ ਦਾ ਇਸ ਟਾਈਮ, ਉਹ ਕਹਿੰਦਾ ਖੈੜ ਆ ਕੇ ਸਾਈਨ ਕਰਾਓ। ਇਹ ਕਿਹੜਾ ਸਰਪੰਚ ਹੋਏ ਜੀ? ਅਸੀਂ ਖੈੜ ਜਾਈਏ ਸਰਪੰਚ ਨੂੰ ਸਾਈਨ ਕਰਾਉਣ ਆਪਣੀ ਗੁੜੀਆ ਵਾਸਤੇ, ਆਧਾਰ ਕਾਰਡ ਬਣਾਉਣ ਵਾਸਤੇ, ਠੀਕ ਹੈ? ਉਹ ਕਿਹੜੀ ਗਲਤੀ ਸਾਨੂੰ ਦੱਸੋ? ਖੈੜ ਆ ਜਾਓ, ਸਾਈਨ ਕਰਾ ਲਓ ਕੋਠੀ 'ਚ, ਵੀ ਮੈਂ ਤਾਂ ਮੇਰੇ ਪਾਸ ਟਾਈਮ ਨਹੀਂ, ਮੈਂ ਤਾਂ ਐਤਵਾਰ ਨੂੰ ਆਊਂਗਾ, ਸੰਡੇ ਨੂੰ।
ਮੇਰੀ ਵਾਈਫ ਦਾ ਖੁਦ ਪਾਸਪੋਰਟ ਬਣਿਆ, ਮੈਂ ਖੁਦ ਗੇੜੇ ਮਾਰੇ, ਚਾਰ ਗੇੜੇ ਮਾਰ ਕੇ ਖੈੜ ਸੀਨੀਅਰ ਕਲੇਬ 'ਚ ਆਪਣੇ ਕੁੜੀ ਦਾ ਸਾਈਨ ਕਰਾਏ ਵਾਈਫ ਦੇ, ਨਹੀਂ ਆਧਾਰ ਕਾਰਡ ਬਣਾਉਣਾ ਵੀ ਪਾਸਪੋਰਟ ਬਣਾਉਣਾ। ਹੁਣ ਦੱਸੋ ਕਿਹੜੀ ਸਰਕਾਰ ਜਾਵੇ? ਅਸੀਂ ਜਾਈਏ? ਸਰਪੰਚ ਦਾ ਪਿੰਡ ਦਾ ਮੋਹਰੀ ਹੁੰਦਾ ਜੀ। ਹੁਣ ਅਸੀਂ ਚੁਣਿਆ ਵਾ, ਸਾਡਾ ਕੰਮ ਹੋਣਾ ਚਾਹੀਦਾ, ਹੋਣਾ ਚਾਹੀਦਾ। ਜਗਦੀਪ ਨੇ ਚਲੋ ਕਿਹਾ ਨੁਕਸਾਨ ਹੋ ਗਿਆ, ਚਲੋ ਕੋਈ ਗੱਲ ਨਹੀਂ, ਅਸੀਂ ਕਹਿੰਦੇ ਆ ਨੁਕਸਾਨ ਹੋ ਗਿਆ। ਜਦ ਉਹਨੂੰ ਪਹਿਲਾਂ ਕਿਹਾ ਤਾਂ ਹਫ਼ਤਾ 10 ਦਿਨ ਪਹਿਲਾਂ ਅਸੀਂ ਘਰਾਂ ਗੇੜੇ ਮਾਰੇ ਵੀ ਜਗਦੀਪ ਵੀ ਤੂੰ ਦੱਸ ਦੇ ਵੀ ਤੇਰਾ ਢੇਰ ਕਿੱਥੇ ਗੇਰੀਏ। ਉਹ ਕਹਿੰਦਾ ਚਾਚਾ ਜੀ ਬਿਮਾਰ ਹੈ, ਠੀਕ ਹੈ, ਨਹੀਂ ਆਇਆ। ਉਹ ਕਹਿੰਦਾ ਵੀ ਉੱਥੇ ਗੇਰ ਦੋ, ਫਲਾਣੀ ਜਗ੍ਹਾ ਕਿਹਾ ਸਾਨੂੰ ਵੀ ਉੱਥੇ ਗੇਰੋ। ਹੁਣ ਬਾਰਿਸ਼ ਕਰਕੇ ਸਾਡੇ ਕੀ ਨੁਕਸਾਨ ਹੋ ਗਿਆ, ਅਸੀਂ ਉਹ ਨਹੀਂ ਕਰਨੇ। ਜੇ ਨੁਕਸਾਨ ਹੋਇਆ ਅਸੀਂ ਦਵਾਂਗੇ। ਠੀਕ ਹੈ ਜੀ, ਹਾਂ, ਬਸ ਇਹੀ ਬੇਨਤੀ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਜੀ।
ਸਾਡੇ ਜੀ ਪਿੰਡ 'ਚ ਗਰਾਊਂਡ ਬਣਨ ਜਾ ਰਿਹਾ ਸੀ। ਸਾਡੇ ਪਿੰਡ ਦੇ ਹੀ ਕੁਝ ਬੰਦੇ ਅੜਕਣਾ ਲਾ ਰਹੇ ਨੇ ਵਿੱਚ ਬਹੁਤ। ਮੇਰੀ ਉਮਰ ਹੀ 25 ਸਾਲ ਦੀ ਹੋ ਗਈ, ਅਸੀਂ ਤਾਂ ਕਦੇ ਉਰੇ ਖੇਲੇ ਹੀ ਨਹੀਂ ਹੈਗੇ ਆਪਣੇ ਪਿੰਡ 'ਚ। ਤਾਂ ਨਾਲ ਦੇ ਪਿੰਡਾਂ 'ਚ ਜਾ ਕੇ ਖੇਲੀਦਾ ਸੀਗਾ ਜੀ, ਕੋਈ ਫੁੱਟਬਾਲ ਵਗੈਰਾ ਕੁਛ ਵੀ ਖੇਲਦੇ ਸੀ। ਧਰੇੜਾ ਪਿੰਡ ਨੇੜੇ ਹੈ ਜੀ, ਉੱਥੇ ਜਾ ਕੇ ਫੁੱਟਬਾਲ ਖੇਲਦੇ ਸੀਗੇ। ਸਾਡੇ ਪਿੰਡ ਨਾ ਕੋਈ ਸਹੂਲਤ ਸੀਗੀ ਸਕੂਲ ਦੀ ਜੀ, ਨਾ ਤਾਂ ਕੋਈ ਆਪਣਾ ਉਰੇ ਗਰਾਊਂਡ ਬਣਿਆ ਹੋਇਆ ਸੀਗਾ। ਜੇ ਗਰਾਊਂਡ ਹੁੰਦਾ ਤਾਂ ਅਸੀਂ ਬਾਹਰ ਪਿੰਡਾਂ 'ਚ ਕਿਉਂ ਜਾਂਦੇ ਜੀ, ਹਨਾ ਜੀ। ਹੁਣ ਬਣਨ ਜਾ ਰਿਹਾ ਜੀ। ਆ ਛੋਟੇ ਜਵਾਕ ਨੇ, ਇਹ ਵੀ ਵਿਚਾਰੇ ਦੂਜੇ ਪਿੰਡ ਦੀ ਬਣੇ ਆ ਥੋੜਾ ਜਿਹਾ ਆਪਣੇ ਪਾਰਕ ਵਗੈਰਾ, ਉੱਥੇ ਖੇਲਦੇ ਨੇ। ਜੇ ਸਾਡੇ ਪਿੰਡ ਹੋਵੇ ਜੀ, ਅਸੀਂ ਦੂਜੇ ਪਿੰਡ ਕਾਹਨੂੰ ਜਾਈਏ ਜੀ, ਹਨਾ। ਤੇ ਬਾਕੀ ਹੁਣ ਦੇਖੋ ਬਣਾਉਣ ਜਾ ਰਹੇ ਜੀ, ਆਪਣੇ ਵਧੀਆ ਕੰਮ ਕਰਨ ਨੂੰ ਕਰ ਜਾ ਰਹੇ ਜੀ। ਬਾਕੀ ਆਪਣੇ ਪਿੰਡ ਦੇ ਲੋਕ ਜੀ ਕੁਛ ਜਿਹੜੀਆਂ ਅੜਕਣਾ ਪੈਦਾ ਕਰਦੇ ਜੀ, ਨਾ ਹੀ ਕਰਨ ਤਾਂ ਚੰਗੀ ਗੱਲ ਹੈ ਜੀ, ਹਨਾ ਜੀ।
ਦੂਜੀ ਗੱਲ ਇੱਕ ਵੀਰ ਹੋਰ ਹੈ, ਮੈਂ ਇੱਕ ਨੋਟਿਸ ਤੁਹਾਨੂੰ ਦੇ ਰਿਹਾ। ਉਹ ਕਹਿ ਰਹੇ ਆ ਵੀ ਲਾਈਨ ਤੋਂ ਪਾਰ ਕਰ ਲਓ, ਠੀਕ ਹੈ, ਲਾਈਨ ਤੇ ਬੱਚੇ ਜਾਊਂਗੇ, ਕਿਸੇ ਦੀ ਗੁੜੀਆ ਜਾਊਗੀ, ਇੰਨਾ ਹਾਦਸਾ ਹੋ ਗਿਆ, ਕੌਣ ਜਾਊਗਾ? ਮੇਰਾ ਬ੍ਰਦਰ ਖੁਦ ਹੈ, ਫੁੱਟਬਾਲ ਖੇਲਦਾ, ਅੱਜ ਉੱਥੇ ਚਤਾਮਲੀ ਮੈਚ ਚੱਲਦਾ, ਖੁਦ ਫੁੱਟਬਾਲ ਖੇਲ ਰਿਹਾ। ਜਦ ਇੱਥੇ ਗਰਾਊਂਡ ਹੋਊਗਾ, ਇੱਥੇ ਕਾਹਦੇ ਖੇਲੂਗਾ? ਚਿੰਤਗੜ੍ਹ ਫੁੱਟਬਾਲ ਖੇਲਦਾ ਜੀ ਉਹ।
ਜਦੋਂ ਇਹ ਬੱਚੇ
ਇਹ ਬੱਚੇ ਉਰੇ ਖੇਲੂਗੇ ਜੀ ਤਾਂ ਵਧੀਆ ਲੱਗੂਗਾ ਜੀ।
ਇਹ ਦੇਖੋ ਰੇਲਵੇ ਲਾਈਨ ਕਿਵੇਂ ਪਾਰ ਕਰਕੇ ਜਾਣਗੇ?
ਜੇ ਕਿਤੇ ਹਾਦਸਾ ਹੋ ਜਾਵੇ, ਰੱਬ ਨਾ ਕਰੇ ਕਿਤੇ, ਕੌਣ ਜ਼ਿੰਮੇਵਾਰ ਹੈ ਜੀ ਉਹਦਾ?
ਕੋਈ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ?
ਕੌਣ ਜ਼ਿੰਮੇਵਾਰ ਹੈ ਜੀ?
ਇੱਥੇ ਬੱਚੇ ਹੀ ਖੇਲਣਗੇ, ਆਪਣੇ ਮਾਂ-ਬਾਪ ਦੇ ਸਾਹਮਣੇ ਖੇਲਣਗੇ, ਮਾਂ-ਬਾਪ ਵੀ ਤੋਰਾ ਫੇਰਾ ਕਰ ਸਕਦੇ, ਕੋਲ ਜਾ ਕੇ ਘੁੰਮ ਸਕਦੇ।
ਵੀ ਸਾਡੇ ਬੱਚੇ ਸਾਹਮਣੇ ਖੇਲਦੇ।
ਪਿੰਡ ਦੇ ਵਿੱਚ ਜੀ।
ਸੰਤੋਖ ਸਿੰਘ ਆ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਅੱਜ ਬਹੁਤ ਵਧੀਆ ਕੰਮ ਕਰਾ ਰਹੀ ਪੰਚਾਇਤ ਜੋ ਅੱਜ ਨਵੇਂ ਸਾਲ ਚ ਆਈ ਹੈ ਜੀ। ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਪਹਿਲਾਂ ਘੱਟੋ ਘੱਟ ਮੇਰੀ 50 ਸਾਲ ਦੀ ਉਮਰ ਹੋ ਚੁੱਕੀ ਹੈ ਜੀ। ਅਸੀਂ ਜਦ ਛੋਟੇ ਹੁੰਦੇ ਤੇ ਇਸ ਜਗ੍ਹਾ ਖੇਲੇ ਹੋਏ ਆ ਜੀ। ਇਹ ਗਰਾਊਂਡ ਦੇ ਤੌਰ ਤੇ ਜਦ ਵੀਰਾਨ ਸੀ ਪਿਆ, ਕੋਈ ਉੱਥੇ ਦਰਖਤ ਨਹੀਂ ਤਾ, ਕੋਈ ਕੁਛ ਨਹੀਂ ਤਾ, ਪੂਰਾ ਗਰਾਊਂਡ ਸੀ। ਹੁਣ ਇਹ ਬੱਚੇ ਆਉਂਦੇ ਆ ਜੀ ਜਿਹੜੇ, ਇਹ ਪਾਣੀ ਦੇਖੋ, ਦੇਖਦੇ ਆ ਖੜਿਆ, ਬਰਸਾਤ ਦਾ ਪਾਣੀ ਆਉਂਦਾ ਜੀ। ਸਾਡੇ ਪਾਣੀ ਇਹ ਲਾਈਨ ਤੋਂ ਲੈ ਕੇ ਆ ਕੇ, ਲਾਈਨ ਦਾ ਪਾਣੀ ਉਰੇ ਤੱਕ ਆਉਂਦਾ ਹੋਇਆ, ਪਿੰਡ ਨੂੰ ਵਿੱਚ ਨੂੰ ਹੁੰਦਾ ਹੋਇਆ, ਸਾਰਾ ਇਹ ਨਦੀ 'ਚ ਜਾਂਦਾ ਜੀ ਪਾਣੀ। ਇਹ ਪਾਣੀ ਦੇ ਕਾਰਨ ਬੱਚੇ ਉਰੇ ਗਰਾਊਂਡ ਬਣਾਉਣਾ ਚਾਹੁੰਦੇ ਆ ਜੀ, ਪਿੰਡ ਦੇ ਮੈਂਬਰ ਸਾਰੇ। ਬਹੁਤ ਵਧੀਆ ਕੰਮ ਹੋ ਰਿਹਾ ਜੀ, ਤਕਰੀਬਨ ਹੋਣਾ ਚਾਹੀਦਾ। ਅਸੀਂ ਜਦੋਂ ਕਿਸੇ ਦੂਸਰੇ ਪਿੰਡ ਵੀ ਜਾਂਦੇ ਆ, ਗਰਾਊਂਡ ਵਧੀਆ ਮਿਲਦੇ ਆ ਤੇ ਪਾਰਕ ਬਣੀ ਹੋਈ ਮਿਲਦੀ ਆ ਗਰਾਊਂਡਾਂ ਵਿੱਚ। ਪਿੰਡ ਦਾ ਬਹੁਤ ਸੁਵਿਧਾ ਦਾ ਕੇਂਦਰ ਵੀ ਜਿਹੜਾ ਹੈਗਾ ਜੀ, ਬਹੁਤ ਵੀਰਾਨ ਪਿਆ ਹੈ।
ਇਹਦੇ ਵਿੱਚ ਝਾੜੀਆਂ ਜੋ ਉੱਗ ਜਾਂਦੀਆਂ, ਉਹਦੀ ਸਫਾਈ ਹੋ ਰਹੀ ਆ। ਪੰਚਾਇਤ ਬਹੁਤ ਵਧੀਆ ਮੈਂਬਰ ਕੰਮ ਕਰ ਰਹੇ ਜੀ। ਅਸੀਂ ਇਹਨਾਂ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕੰਮ ਦੀ ਬੀੜਾ ਉੱਠਿਆ ਹੋਇਆ ਜੀ। ਠੀਕ ਆ, ਇਸੇ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ ਹੀ ਆ। ਜਿਹੜੀਆਂ ਪਹਿਲੀਆਂ ਪੰਚਾਇਤਾਂ ਦੀਆਂ, ਚਲੋ ਜੋ ਉਹਨਾਂ ਦੇ ਹੱਕ ਵਿੱਚ ਹੋਇਆ ਉਹਨਾਂ ਨੇ ਆਪਣਾ ਕਰਕੇ ਦਿਖਾ ਦਿੱਤਾ, ਪਰ ਹੁਣ ਜਿਹੜੀ ਪੰਚਾਇਤ ਕੰਮ ਕਰ ਰਹੀ ਆ ਉਹ ਅੜਿੱਕਾ ਨਾ ਬਣਨਾ ਤਾਂ ਬਹੁਤ ਵਧੀਆ ਹੀ, ਨਹੀਂ ਹੋਣਾ ਚਾਹੀਦਾ। ਜੋ ਕੰਮ ਕਰ ਗਿਆ ਉਹਨਾਂ ਦੇ ਹਿੱਸੇ ਵਿੱਚ ਚਲੇ ਗਿਆ, ਜੋ ਇਹ ਪੰਚਾਇਤ ਨੂੰ ਕੰਮ ਮਿਲਿਆ ਇਹਨਾਂ ਨੇ ਕਰਨਾ ਹੀ ਕਰਨਾ ਹੈ। ਜਿਹੜਾ ਕੰਮ ਇਹ ਰੋਕਦੇ ਆ ਇਹ ਇਹਨਾਂ ਵਾਸਤੇ ਠੀਕ ਨਹੀਂ ਹੈਗਾ, ਨਾ ਰੋਕਿਆ ਜਾਵੇ ਤਾਂ ਵਧੀਆ। ਜਦੋਂ ਪੰਚਾਇਤ ਅੱਗੇ ਆਊਗੀ ਤਾਂ ਉਹਨਾਂ ਨੂੰ ਕੰਮ ਮਿਲ ਜਾਊਗਾ, ਉਹ ਵੀ ਨਹੀਂ ਰੋਕ ਪਾਉਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਦੇਖਿਓ ਜੀ, ਆਹ ਦਰਖਤ ਆਹ ਝਾੜੀਆਂ ਜੰਗਲੀ, ਆਹ ਗੰਦ ਦੇਖੋ ਜੀ ਥੱਲੇ, ਇਹਨਾਂ ਦੇ ਥੱਲੇ ਕਿੰਨਾ ਗੰਦ ਪਿਆ ਜੀ।
ਇਹਦੇ ਵਿੱਚ ਕਿੰਨਾ ਮੱਛਰ ਬੈਠਾ ਹੋਊਗਾ ਜੀ? ਆਹ ਥੱਲੇ ਦੇਖੋ ਕਿੰਨਾ ਮੱਛਰ ਹੋਊਗਾ।
ਆਹ ਪੁਰਾਣੇ ਸਰਪੰਚ ਨੇ ਬਣਾਏ ਨੇ ਦਰਖਤ।
ਪੁਰਾਣੀ ਪੰਚਾਇਤ ਦੇ ਆ ਵੱਢੇ ਹੋਏ
ਆਹ ਦੇਖੋ,
ਇਹ ਪੁਰਾਣੇ ਬੂਟੇ ਬੂਟੇ ਤਾਂ ਪੱਟ ਲਏ ਗਏ।
ਆਜੋ ਇੱਧਰ, ਤੁਹਾਨੂੰ ਗੰਦਗੀ ਇੱਧਰ ਦੇਖੋ ਜੀ, ਕਿੰਨੀ ਗੰਦਗੀ ਹੈ, ਤੁਹਾਨੂੰ ਦਿਖਾਈ। ਆਜੋ, ਆਹ ਦੇਖੋ ਜੀ ਕਿੰਨੀ ਗੰਦਗੀ ਆ। ਸਾਹਮਣੇ ਮੇਰਾ ਘਰ ਹੈ ਜੀ, ਆਹ ਸਾਹਮਣੇ ਮੇਰਾ ਬਾੜਾ, ਮੇਰੇ ਡੰਗਰ, ਸਾਡੇ ਪਸ਼ੂਆਂ ਨੂੰ ਬਿਮਾਰੀ ਲੱਗ ਸਕਦੀ ਹੈ, ਇੰਨੀ ਆਹ ਗੰਦਗੀ ਪਈ ਹੈ ਜੀ ਉਰੇ। ਆਹ ਦੇਖੋ ਜੀ ਉਰੇ, ਦੱਸੋ ਜੀ ਕਿਹੜਾ ਦਰਖਤ ਹੈ? ਆਹ ਗੰਦਗੀ ਦੇਖੋ ਕਿੰਨੀ ਪਈ ਉਰੇ, ਆਹ ਬਿਮਾਰੀ
ਪੰਚਾਇਤ ਖਾ ਗਈ ਪੱਟ ਕੇ।
ਲੱਗਣ ਦਾ ਡਰ ਹੈ ਕਿ ਨਹੀਂ ਜੀ? ਇੱਧਰ ਆਹ ਸਾਰੇ ਗੰਦਗੀ ਪਈ, ਕੋਈ ਦਰਖਤ ਦੱਸੋ ਮੈਨੂੰ ਕਿਹੜਾ ਫਲ ਬੂਟੇ ਵਾਲਾ ਦਰਖਤ ਲੱਗਿਆ ਵਾ ਉਰੇ?
ਦਰਖਤ ਦੱਸੋ ਕਿਹੜਾ
ਆਹ ਝਾੜੀਆਂ, ਜੰਗਲੀ ਝਾੜੀਆਂ। ਇਹਨੂੰ ਦੱਸਦੇ ਦਰਖਤ 50 ਸਾਲ ਤੋਂ ਕਹਿੰਦੇ ਅਸੀਂ ਬੂਟੇ ਲਾਏ। ਮੈਂ ਇਹਦੀ 50 ਸਾਲ ਦੀ ਉਮਰ ਹੋਈ ਜੀ, ਮੈਂ ਕਦੇ ਬੂਟਾ ਲਾਉਂਦੇ ਨਹੀਂ ਦੇਖਿਆ ਉਰੇ ਕੋਈ।
ਸਰਪੰਚ ਵੀ ਰਹਿ ਲਏ, ਅਸੀਂ 20 ਸਾਲ ਦੇ ਪੰਚਾਇਤ ਮੈਂਬਰ
ਬਿੱਲ ਵੀ ਹੋਊਗਾ ਕੋਈ ਬੂਟੇ ਲਾਏ ਦਾ।
20 ਸਾਲ ਪਹਿਲਾਂ ਸਾਡੀ ਮਾਤਾ ਸਰਪੰਚ ਸੀ ਜੀ, 20 ਸਾਲ ਦੇ ਅਸੀਂ ਪੰਚਾਇਤ। ਸਾਨੂੰ ਤਾਂ ਦਿਖਾਓ ਜੀ ਕਦੇ ਕੋਈ ਦਰਖਤ ਦਾ ਬੂਟਾ ਲਾਇਆ ਕਿਸੇ ਨੇ। ਸਭ ਨਜਾਇਜ਼ ਜੀ ਇਹ।
ਆਲੇ ਦੁਆਲੇ ਪਿੰਡਾਂ 'ਚ ਪੁੱਛੋ ਜੇ ਕਿਸੇ ਨੇ ਬੂਟੇ ਵੰਡੇ ਹੋਵੇ ਅੱਜ ਤੱਕ, ਕਿਸੇ ਨੇ ਬੂਟੇ ਵੰਡਦੇ ਅਸੀਂ ਤਾਂ ਦੇਖੇ ਨਹੀਂ ਜੀ।